ਗਿੱਦੜਬਾਹਾ ਵਿਖੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਾਈਨ ਪਾਰ ਸਥਿਤ ਬੈਂਟਾਬਾਦ ਵਿਖੇ ਸੰਘਰਸ਼ ਕਮੇਟੀ ਵੱਲੋਂ ਦਿੱਤੇ ਗਏ ਧਰਨੇ ਵਿੱਚ ਸ਼ਾਮਲ ਹੋਏ ਅਤੇ ਮੰਗ ਪੱਤਰ ਲੈਣ ਤੋਂ ਬਾਅਦ ਕਈ ਮੰਗਾਂ ਨੂੰ ਲਾਗੂ ਕਰਾਉਣ ਦਾ ਭਰੋਸਾ ਦਿੱਤਾ। ਦੱਸ ਦਈਏ ਕਿ ਰੇਲਵੇ ਲਾਈਨ ਦੇ ਦੂਜੇ ਪਾਸੇ ਸਥਿਤ ਬੈਂਟਾਬਾਦ ਅਤੇ ਪਿੰਡ ਵਾਸੀਆਂ ਵੱਲੋਂ ਬਣਾਈ ਗਈ ਸੰਘਰਸ਼ ਕਮੇਟੀ ਵੱਲੋਂ ਰੇਲਵੇ ਅੰਡਰਗਰਾਉਂਡ ਬ੍ਰਿਜ ਬਣਾਉਣ ਸਮੇਤ ਕਈ ਦੂਜੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਾਉਣ ਦੇ ਲਈ ਲਗਾਤਾਰ ਧਰਨਾ ਸ਼ੁਰੂ ਕੀਤਾ ਗਿਆ। ਬੈਂਟਾਬਾਦ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸ਼ਹਿਰ ਦੀ ਅੱਧੀ ਆਬਾਦੀ ਦੇ ਬਰਾਬਰ ਹੋਣ ਦੇ ਬਾਵਜੂਦ ਅੱਜ ਤੱਕ ਕਿਸੇ ਵੀ ਸਿਆਸੀ ਪਾਰਟੀ ਦੇ ਆਗੂ ਨੇ ਉਹਨਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵੱਲ ਧਿਆਨ ਨਹੀਂ ਦਿੱਤਾ, ਜਦਕਿ ਹਲਕੇ ਦਾ ਐਮਐਲਏ ਬਣਾਉਣ ਦੇ ਵਿੱਚ ਉਹਨਾਂ ਦਾ ਵੀ ਬਰਾਬਰ ਦਾ ਯੋਗਦਾਨ ਹੁੰਦਾ ਹੈ।
ਉਹਦੇ ਅੰਦਰ ਬਣਾਇਆ, ਇੱਥੇ ਤੁਹਾਨੂੰ ਅਸੀਂ ਥਾਂ ਦੇ ਦਿੰਦੇ, ਇੱਥੇ ਬਣਵਾ ਲੈਂਦੇ, ਸਾਨੂੰ ਬੁਲਾ ਲੈਂਦੇ।
ਬਾਈ ਬਾਈ ਜੀ ਐਵੇਂ ਰਾਜੂ ਜੀ ਐਵੇਂ ਬੁਲਾ ਲੈਂਦੇ, ਉੱਥੋਂ ਇੱਥੋਂ ਕਨੈਕਟੀਵਿਟੀ ਉਧਰ ਕਿਵੇਂ ਕਰ ਲੈਂਦੇ ਐਵੇਂ ਦੇਖੋ।
ਚੁੱਪ ਯਾਰ, ਮੈਨੂੰ ਬਸ ਛੱਡ ਦੇ।
ਚਲੋ ਫਿਰ ਸਾਨੂੰ ਗੱਲ ਕਰਨ ਦਿਓ ਰਾਜੂ ਜੀ, ਤੁਸੀਂ ਮੇਰੇ ਨਾਲ ਜ਼ਿਆਦਾ ਸਿਆਣੇ ਨਹੀਂ, ਮੈਨੂੰ ਸੁਣ ਲਓ ਜ਼ਰਾ। ਮੈਂ ਇੱਧਰ ਭੱਜ, ਕੋਈ ਗੱਲ ਨਹੀਂ। ਉਹ ਬਾਈ ਜੀ ਇੱਕ ਮਿੰਟ, ਬੋਲੋ ਜੀ, ਇੱਕ ਮਿੰਟ, ਇਹ ਤਾਂ ਐਵੇਂ। ਬਾਈ ਜੀ ਮੇਰੀ ਗੱਲ ਹੈ, ਮੈਂ ਤਾਂ ਕਰਦਾ, ਮੈਂ ਇੱਕ ਮਿੰਟ ਬਾਈ ਸੁਣੋ, ਬਾਈ ਜੀ ਸੁਣੋ। ਦੇਖੋ ਬਾਈ ਜੀ, ਗੱਲ ਇਹ ਹੈ, ਝੂਠ ਬੁਲਾ ਲਓ ਜਿੰਨੇ ਮਰਜ਼ੀ, ਮੈਂ ਸਾਰੇ ਬੋਲ ਦੂੰਗਾ ਵੀ ਚੱਕ ਦਿਆਂਗੇ ਫੱਟੇ ਤੇ ਫਲਾਂ ਦਿਆਂਗੇ, ਕਿਸੇ ਨੇ ਨਹੀਂ ਚੱਕਣੇ। ਜਿਨ੍ਹਾਂ ਨੇ ਚੱਕਣੇ ਹੁੰਦੇ ਤਾਂ ਪਹਿਲਾਂ ਵੀਹ ਸਾਲ ਚੱਕ ਦਿੰਦੇ ਉਹ। ਮੈਂ ਮੁੱਛਾਂ ਕਟਾ ਦੂੰਗਾ, ਲੈ ਬੜਾ ਇੱਥੇ ਹੱਥ ਬਤਾ ਜਾ ਕਹਿਤਾ ਚੈਲੰਜ, ਆਪ ਦੀ ਸਰਕਾਰ ਉਹ ਬਣਾ ਦੇ, ਰਾਜਾ ਵੜਿੰਗ ਬਣਾ ਦੂੰਗਾ ਤਿੰਨ ਸਾਲ, ਨਾਲੇ ਦਿੱਲੀ ਸਰਕਾਰ ਹੈ ਬੀਜੇਪੀ ਦੀ, ਉਹ ਬਣਾ ਦੇਣ, ਮੰਨ ਜੂੰਗਾ, ਲੱਤ ਥੱਲੇ ਟੱਪ ਜੂੰਗਾ, ਇਲੈਕਸ਼ਨ ਹੀ ਨਹੀਂ ਲੜਦਾ ਕਿੱਧਰ ਵੀ ਜਾਓ। ਸਭਾ ਇੰਨਾ ਐਲਾਨ ਕਰਤਾ ਐਵੇਂ ਵਿਚਾਰੇ ਇਹ ਬੰਦਿਆਂ ਨੇ ਵਿਚਾਰੇ ਨੇ ਫਿਰ ਸੱਚੀ ਇਹ ਮੈਨੂੰ ਮੈਂ ਕਿਉਂ ਗੱਲ ਕਰਦਾ, ਇਹ ਕਹਿਣਗੇ ਯਾਰ ਵੜਿੰਗ ਸੱਚੀ ਗੱਲ ਕਰਦਾ ਸੀ। ਬੜਾ ਪਸ਼ੂਆਂ ਦਾ ਹੁਣ ਗਊਸ਼ਾਲਾ ਵਾਸਤੇ ਵੀ ਮੰਗਿਆ, ਹੁਣ ਗਊਸ਼ਾਲਾ ਵਾਸਤੇ ਭਰਾ ਮੇਰੇ ਥਾਂ ਚਾਹੀਦੀ ਹੈ। ਆਪਾਂ ਇਹ ਕਹੋ ਵੀ ਅਵਾਰਾ ਪਸ਼ੂਆਂ ਦਾ ਸਾਡੇ ਇੱਥੋਂ ਇਲਾਜ ਕਰੋ, ਗਊਸ਼ਾਲਾ ਭਾਵੇਂ ਜਿੱਥੇ ਮਰਜ਼ੀ ਬਣਾਓ। ਮੈਂ ਤੁਹਾਨੂੰ ਸੱਚੀ ਇੱਧਰ ਜਿਹੜਾ ਸਰ ਇਹ ਜਿਹੜੀ ਗਊਸ਼ਾਲਾ ਦੀ ਵੀ ਪ੍ਰੋਬਲਮ ਹੈ, ਗਾਵਾਂ ਤੇ ਢੱਠਿਆਂ ਦੀ ਪ੍ਰੋਬਲਮ ਹੈ ਜਿਹੜੀ, ਇਹ ਇੱਕ ਜਗ੍ਹਾ ਤੇ ਗਿੱਦੜਬਾਹਾ ਦੀ ਪ੍ਰੋਬਲਮ ਨਹੀਂ, ਪੂਰੇ ਹਿੰਦੁਸਤਾਨ ਦੀ ਪ੍ਰੋਬਲਮ ਹੈ, ਇੱਕ ਦੀ ਬਠਿੰਡੇ ਦੀ ਪ੍ਰੋਬਲਮ ਹੈ।
ਮਸਲਾ ਤਾਂ ਉਹੀ ਹੈ।
ਦੇਖੋ ਮੈਂ ਇਹ ਛੇਤੀ ਮਰ ਵੀ ਇਹ ਤਾਂ ਆਮ ਆਦਮੀ ਪਾਰਟੀ ਨੇ ਗਊਆਂ ਕਰਤੀਆਂ, ਸਾਡੇ ਵੇਲੇ ਵੀ ਗਊਆਂ ਸੀ, ਅਕਾਲੀਆਂ ਵੇਲੇ ਵੀ ਸੀ, ਭਾਜਪਾ ਦਾ ਰਾਜ ਹੈ ਉੱਥੇ ਵੀ ਗਊਆਂ ਹੈ, ਕਿਉਂਕਿ ਗਊ ਮਾਤਾ ਨੂੰ ਕੋਈ ਇੱਧਰ ਉੱਧਰ ਹੁੰਦਾ ਨਹੀਂ, ਕੁਛ ਹੋਣ ਨਹੀਂ ਦਿੰਦਾ, ਤੇ ਗਊ ਮਾਤਾ ਵਿਚਾਰੀ ਜਦੋਂ ਫੰਡਰ ਹੋ ਜਾਂਦੀ ਹੈ ਉਹਨੂੰ ਕੱਢ ਦਿੰਦੇ ਆ। ਉਹ ਸਰ ਉਦੋਂ ਠੀਕ ਹੈ, ਇਹ ਵੀ ਮੰਗ ਵੀ ਕੇਂਦਰ ਤੋਂ ਕਰਨੀ ਹੈ, ਮੈਂ ਕਰ ਲਾਂਗਾ, ਲੜਾਈ ਲੜੂੰਗਾ ਹੰਡਰਡ ਪਰਸੈਂਟ ਤੁਹਾਡੇ ਪੁਲ ਦੀ ਅੰਡਰਪਾਸ ਦੀ ਟਰਾਈ ਕਰਕੇ ਇਹਨੂੰ ਕੰਮ ਕਰਾਵਾਂ।
ਉਦੋਂ ਸੇਮ ਦਾ
ਮਹੱਲੇ 'ਚ ਪਾਣੀ ਤਾਂ ਆਉਂਦਾ
ਪਾਣੀ ਤਾਂ ਆਉਂਦਾ ਨਹੀਂ ਇੱਥੇ ਮਿੰਟਾਂ ਬਾਅਦ, ਪਾਣੀ ਨਹੀਂ ਆਉਂਦਾ ਸਾਡੇ, ਪਾਣੀ ਧਰਤੀ ਵਾਲੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜੀ ਪਾਣੀ ਦੀ ਟੈਂਕੀ ਆ, ਉਹ ਸਾਡੇ ਵੇਲੇ ਵੀ ਅਸੀਂ ਥਾਂ ਦੇ ਗਏ ਸੀ ਤੇ ਹੁਣ ਉਹ ਪਾਣੀ ਦੀ ਟੈਂਕੀ ਬਣ ਸਕਦੀ ਹੈ ਕੋਈ ਵੱਡਾ।
ਸਮੱਸਿਆ ਪਾਣੀ ਦੀ।
ਇੱਕ ਮਿੰਟ ਭੈਣ ਜੀ, ਹੁਣ ਗੱਲ ਕਰਨ ਦਿਓ ਜੀ। ਮੈਂ ਸਮਝ ਗਿਆ ਥੋੜਾ ਪਾਣੀ ਨਹੀਂ ਆਉਂਦਾ, ਸੁਣ ਲਿਆ ਮੈਂ ਗੱਲ, ਇੱਕ ਵਾਰੀ ਸੁਣ ਲੈਣਾ ਨਾਲ ਦੀ ਨਾਲ। ਪਾਣੀ ਦੀ ਟੈਂਕੀ ਇੱਥੇ ਬਣ ਸਕਦੀ ਹੈ ਤੇ ਪਾਣੀ ਦੀ ਜੇ ਵਾਟਰ ਵਰਕਸ ਦੀ ਟੈਂਕੀ ਬਣ ਜੂਗੀ ਤੇ ਇੱਥੇ ਸਪਲਾਈ ਤੁਹਾਡੇ ਪੂਰੀ ਹੋ ਜੂਗੀ। ਉਧਰੋਂ ਆਉਂਦਾ ਆਉਂਦਾ ਇੱਧਰ ਪਾਣੀ ਡਾਊਨ ਹੋ ਜਾਂਦਾ, ਪਾਣੀ ਤੁਹਾਡੇ ਆਉਂਦਾ ਨਹੀਂ। ਉਹ ਟੈਂਕੀ ਵਾਸਤੇ ਅਸੀਂ ਉਦੋਂ ਥਾਂ ਵੀ ਛੱਡ ਗਏ ਜੇ ਸੀ ਤੇ ਪਰ ਉਹ ਹੁਣ ਸੈਂਟਰ ਦੀ ਜਿਹੜੀ ਸਕੀਮ ਹੈ, ਉਹਦੇ ਤਹਿਤ ਉਹ ਪਾਸ ਹੋ ਗਈ ਹੈ ਤੇ ਆਪਾਂ ਉਹ ਟੈਂਕੀ ਬਣਾ ਸਕਦੇ ਹਾਂ। ਟੈਂਕੀ ਤੇ ਆਪਾਂ ਬਣ ਜਾਏਗੀ, ਪਾਣੀ ਪੂਰਾ ਟੈਂਕੀ ਦੇ ਨਾਲ ਹੋ ਜਾਏਗਾ। ਪੁਲਿਸ ਚੌਂਕੀ ਵੈਸੇ ਤਾਂ ਸਰਕਾਰ ਚਾਹਵੇ ਭਾਵੇਂ ਸਵੇਰੇ ਹੀ ਬਣਾ ਦੇ ਪੁਲਿਸ ਚੌਂਕੀ ਦੋ ਕਮਰੇ ਲੈ ਕੇ, ਪਰ ਯਾਰ ਉੱਥੇ ਪੁਲਿਸ ਥਾਣਾ ਤੇ ਇੱਥੇ ਪੁਲਿਸ ਚੌਂਕੀ ਦਾ ਮੈਨੂੰ ਸਮਝ ਨਹੀਂ ਆਈ ਇਹ ਕੀ ਗੱਲ ਹੈ ਤੁਹਾਡੀ, ਇਹਦੇ ਨਾਲ ਕੀ ਫਰਕ ਪਊਗਾ?
ਫਾਟਕਾਂ ਕਰਕੇ ਜੀ, ਫਾਟਕਾਂ ਕਰਕੇ ਕਈ ਵਾਰੀ ਫਿਰ ਘਰੇ ਮੁੜ
ਹੈ ਜੀ? ਨਹੀਂ ਬਾਈ ਜੀ, ਵੇਖੋ ਗੱਲ ਸੁਣੋ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਗੱਲ ਨਾ ਜੀ ਜਾਇਜ਼ ਕਰਦਾ। ਉਸ ਥਾਣੇ 'ਚ ਤਾਂ ਪੂਰੇ ਬੰਦੇ ਨਹੀਂ, ਉਹ ਵੱਡਾ ਥਾਣਾ, ਉੱਥੋਂ ਤਾਂ ਚੋਰੀ ਰੁਕਦੀ ਨਹੀਂ ਉਹਨਾਂ ਤੋਂ। ਉੱਥੇ ਥਾਣੇ 'ਤੇ ਤਾਂ ਤੀਹ ਬੰਦੇ ਆ, ਚਾਹੀਦਾ ਡੇਢ ਸੌ ਬੰਦਾ। ਇੱਥੇ ਚੌਂਕੀ ਬਣਾ ਕੇ ਉੱਥੋਂ ਵਾਲੇ ਪੰਜ ਇੱਥੇ ਪੈ ਜਾਣਗੇ, ਕੰਮ ਫੇਰ ਹੋ ਜਾਊ। ਕੋਈ ਮੈਨੂੰ ਨਹੀਂ ਲੱਗਦਾ ਕੋਈ ਤੁਹਾਨੂੰ ਚੌਂਕੀ ਦਾ ਕੋਈ ਫਾਇਦਾ ਹੋਣ ਵਾਲਾ ਹੈ, ਕਿਉਂਕਿ ਆਹ ਤਾਂ ਪਾਰ ਚੌਂਕੀ ਹੈ। ਜੇ ਥਾਣੇ ਵਾਲੇ ਦਾ ਜੇ ਇੱਥੋਂ ਸੌ ਤੇ ਪੁਲਿਸ ਚੌਂਕੀ 'ਚ ਪਤਾ ਨਹੀਂ ਕਿਵੇਂ ਬਣੂਗਾ ਮੈਨੂੰ।
ਉਹਦਾ ਤਾਂ ਪਸ਼ੂਆਂ ਵਾਲਾ ਹਸਪਤਾਲ ਪਰਲੇ ਪਾਸੇ ਜਾ ਵੜਿਆ, ਸ਼ਹਿਰਲੇ ਪਾਸੇ ਉਹ ਤਾਂ
ਹਾਂ, ਉਹ ਪਸ਼ੂਆਂ ਵਾਲਾ ਤਾਂ ਇੱਧਰ ਆ ਹੀ ਸਕਦਾ।
ਹਾਂ, ਪਸ਼ੂ ਵਾਲਾ ਜਿਹੜਾ ਨਹੀਂ, ਗਊ ਗਊਸ਼ਾਲਾ ਦੀ ਮੰਗ, ਗਊਸ਼ਾਲਾ ਪਤੰਦਰੋਂ ਕੀ ਕੀਤਾ ਕੋਈ ਤਾਂ ਜਮਾਂ ਆਪ ਹੀ ਗਏ।
ਗਊਸ਼ਾਲਾ ਦਾ ਸਰ।
ਇੰਨੀ ਤੁਹਾਡੇ ਕੋਲ ਥਾਂ ਕਿੱਥੇ
ਨਹੀਂ ਸਰ, ਇੱਕ ਮਿੰਟ, ਜਿਹੜਾ ਪਸ਼ੂ ਫਿਰਦਾ ਜਾਂਦਾ ਉਹ ਲੈ ਜਾਓ ਜੀ, ਗਊਸ਼ਾਲਾ ਕੋਈ ਲੈ ਜਾਏ ਜੀ।
ਨਹੀਂ ਹੈ?
ਗਊਸ਼ਾਲਾ ਜੀ।
ਵੇਖੋ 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 ਬਾਈ, ਮੈਂ ਤੁਹਾਨੂੰ ਡਿਮੋਰਲਾਈਜ਼ ਨਹੀਂ ਕਰਦਾ, ਨਿਰਾਸ਼ ਨਹੀਂ ਕਰਦਾ। ਹੁਣ ਤੁਸੀਂ ਇੱਕ ਤਾਂ ਸਟੇਡੀਅਮ ਮੰਗਿਆ, ਵੇਖੋ ਮੇਰੀ ਗੱਲ, ਇੱਕ ਵਾਟਰ ਬਾਕਸ ਮੰਗਿਆ ਪਾਣੀ ਵਾਲਾ, ਤੀਜੀ ਲਾਇਬ੍ਰੇਰੀ ਮੰਗੀ ਹੈ। ਜਿਹੜਾ ਬੈਂਕ ਆ ਉਹ ਤਾਂ ਪ੍ਰਾਈਵੇਟ ਥਾਂ ਤੇ ਆਊਗਾ, ਕਿਸੇ ਦੀ ਥਾਂ ਤੇ ਕਿਰਾਏ ਤੇ ਲਊਗਾ, ਉਹ ਤਾਂ ਆ ਜਾਊਗਾ। ਚੌਥੀ ਤੁਸੀਂ ਪੁਲਿਸ ਚੌਂਕੀ ਮੰਗੀ। ਇੰਨੀ ਤਾਂ ਤੁਹਾਡੇ ਗਿੱਦੜਬਾਹੇ ਸਰਕਾਰੀ ਥਾਂ ਹੈ ਨਹੀਂ ਔਰ ਸਰਕਾਰੀ
ਸਾਡੇ ਬੱਚੇ ਮਰ ਰਹੇ ਸਰ, ਘਰ ਘਰ ਦੇ ਡਰੱਗਸ ਵਿਕੀ ਜਾਂਦਾ ਜੀ ਇੱਥੇ।
ਸਰਕਾਰ ਮੁੱਲ ਲੈ ਕੇ ਦੇਵੇ।
ਭਾਜੀ ਉਹ ਨਹੀਂ ਲੈ ਕੇ ਦੇਣੀ ਕਿਸੇ ਨੇ। ਰਾਜੂ ਸਾਹਿਬ, ਜੇ ਕੋਈ ਸਰਕਾਰ ਮੁੱਲ ਲੈ ਕੇ ਦਿੰਦੀ ਹੋਵੇ ਨਾ ਜੀ, ਇਹ ਵੇਖੋ ਮੈਂ ਤਾਂ ਦੇਣੀ
ਘਰ ਚਿੱਟਾ ਵਿਕਦਾ ਪਿਆ,
ਜਿਹੜਾ ਹਸਪਤਾਲ
ਨਹੀਂ।
ਮਰਦੇ ਪਏ ਜੀ ਇੱਥੇ, ਅਸੀਂ ਕੀ ਕਰੀਏ ਜੀ?
ਤੁਸੀਂ ਜੱਚਾ ਬੱਚਾ ਹਸਪਤਾਲ ਉਹਦੇ ਅੰਦਰ ਬਣਾਇਆ, ਇੱਥੇ ਤੁਹਾਨੂੰ ਅਸੀਂ ਥਾਂ ਦੇ ਦਿੰਦੇ, ਇੱਥੇ ਬਣਵਾ ਲੈਂਦੇ, ਸਾਨੂੰ ਬੁਲਾ ਲੈਂਦੇ।
ਬਾਈ ਬਾਈ ਜੀ ਐਵੇਂ ਰਾਜੂ ਜੀ ਐਵੇਂ ਬੁਲਾ ਲੈਂਦੇ ਉੱਥੋਂ, ਇੱਥੋਂ ਕਨੈਕਟੀਵਿਟੀ ਉਧਰ ਕਿਵੇਂ ਕਰ ਲੈਂਦੇ ਐਵੇਂ ਦੇਖੋ।
ਚੁੱਪ ਯਾਰ, ਮੈਨੂੰ ਬਸ ਛੱਡ ਦੇ।
ਚਲੋ ਫਿਰ ਸਾਨੂੰ ਗੱਲ ਕਰਨ ਦਿਓ ਰਾਜੂ ਜੀ, ਤੁਸੀਂ ਮੇਰੇ ਨਾਲ ਜ਼ਿਆਦਾ ਸਿਆਣੇ ਨਹੀਂ ਹੋ, ਮੈਨੂੰ ਸੁਣ ਲਓ ਜ਼ਰਾ। ਮੈਂ ਇੱਧਰ ਭਾਜੀ ਕੋਈ ਗੱਲ ਨਹੀਂ। ਉਹ ਬਾਈ ਜੀ ਇੱਕ ਮਿੰਟ ਬੋਲੋ ਬੋਲੋ ਜੀ ਇੱਕ ਮਿੰਟ, ਇਹ ਤਾਂ ਐਵੇਂ ਬਾਈ ਜੀ ਮੇਰੀ ਗੱਲ ਹੈ, ਮੈਂ ਤਾਂ ਕਰਦਾ ਮੈਂ ਇੱਕ ਮਿੰਟ ਬਾਈ ਸੁਣੋ, ਬਾਈ ਜੀ ਸੁਣੋ। ਦੇਖੋ ਬਾਈ ਜੀ, ਗੱਲ ਇਹ ਹੈ, ਝੂਠ ਬੁਲਾ ਲਓ ਜਿੰਨੇ ਮਰਜ਼ੀ, ਮੈਂ ਸਾਰੇ ਬੋਲ ਦੂੰਗਾ ਵੀ ਚੱਕ ਦਿਆਂਗੇ ਫੱਟੇ ਤੇ ਫਲਾਂ ਦਿਆਂਗੇ, ਕਿਸੇ ਨੇ ਨਹੀਂ ਚੱਕਣੇ। ਜਿਨ੍ਹਾਂ ਨੇ ਚੱਕਣੇ ਹੁੰਦੇ ਤਾਂ ਪਹਿਲਾਂ ਵੀਹ ਸਾਲ ਚੱਕ ਦਿੰਦੇ ਉਹ। ਮੈਂ ਮੁੱਛਾਂ ਕਟਾ ਦੂੰਗਾ, ਲੈ ਬੜਾ ਇੱਥੇ ਹਸਪਤਾਲ ਜਾ ਕੇ ਤਾਂ ਚੈਲੰਜ ਆਪ ਦੀ ਸਰਕਾਰ ਉਹ ਬਣਾ ਦੇ, ਰਾਜਾ ਵੜਿੰਗ ਬਣਾ ਦੂੰਗਾ ਤਿੰਨ ਸਾਲ, ਨਾਲੇ ਦਿੱਲੀ ਸਰਕਾਰ ਹੈ ਬੀਜੇਪੀ ਦੀ, ਉਹ ਬਣਾ ਦੇਣ, ਮੰਨ ਜੂਗਾ, ਲੱਤ ਥੱਲੋਂ ਟੱਪ ਜੂਗਾ। ਸਰਕਾਰੀ ਹਸਪਤਾਲ ਬਾਈ ਜੀ ਜਮਾਂ ਨਹੀਂ ਬਣਨਾ, ਕੋਈ ਦੁਨੀਆ ਦੀ ਤਾਕਤ ਵੱਡਾ ਹਸਪਤਾਲ ਪਿੰਡ 'ਚ ਬਣਾ ਨਹੀਂ ਸਕਦਾ। ਅੱਜ ਕਹਿ ਰਹੇ ਆ, ਭਾਵੇਂ ਮੇਰੇ ਭਰਾ ਹੈ ਕੌੜੀ ਲੱਗੇ, ਜਿੰਨੇ ਦਿਨ ਮਰਜ਼ੀ ਧਰਨੇ ਦੇ ਵਿੱਚ ਬਣਾਉਣਾ ਤਾਂ ਸਰਕਾਰ ਨੇ ਹੈ, ਮੈਂ ਤਾਂ ਬਣਾਉਂਦਾ ਨਹੀਂ। ਸਰਕਾਰ ਤੋਂ ਤਾਂ ਉੱਥੇ ਬਾਥਰੂਮ ਨਹੀਂ ਪੂਰਾ ਹੁੰਦਾ, ਟੁੱਟਿਆ ਠੀਕ ਨਹੀਂ ਹੁੰਦਾ, ਜਿਹੜਾ ਸੌ ਦਾ ਚਾਲੀ ਸਾਲਾਂ ਦਾ ਬਣਿਆ। ਤੁਹਾਡੇ ਨਵਾਂ ਜ਼ਮੀਨ ਲੈ ਕੇ ਕਿਹੜੇ ਵੇਲੇ ਬਣਾਇਆ ਸਰਕਾਰ ਨੇ? ਮੈਂ ਬਣਾਇਆ ਉੱਥੇ ਇੱਕ ਮਸਾਂ ਹਸਪਤਾਲ, ਨਾਲ ਹੀ ਜੱਚਾ ਬੱਚਾ ਹਸਪਤਾਲ। ਮੈਂ ਗੱਲ ਖਰੀ ਕਰਦਾ, ਜੇ ਮੇਰੀ ਗੱਲ ਝੂਠ ਹੋਵੇ ਮੈਨੂੰ ਯਾਰ ਮੈਂ ਦਸਾਂ ਦਿਨਾਂ ਨੂੰ ਫੇਰ ਆ ਜਿਆ, ਢਾਲਿਓ ਮੈਨੂੰ ਵੀ ਤੂੰ ਕਹਿੰਦਾ ਸੀ ਨਹੀਂ, ਪਰ ਮੈਂ ਤੁਹਾਡਾ ਤੁਹਾਡਾ ਮੈਂ ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ, ਤੁਹਾਡਾ ਪੁੱਤਰ ਹੈ, ਤੁਹਾਡਾ ਭਰਾ ਹੈ। ਸਰਕਾਰੀ ਹਸਪਤਾਲ ਦੇ ਜਨਾਬ ਜੀ ਅੱਠ ਦਸ ਕਰੋੜ ਰੁਪਇਆ ਲੱਗਣਾ ਹੈ। ਇੱਥੇ ਸਫਾਈ ਕਰਮਚਾਰੀ ਨੂੰ ਤਾਂ ਇਹਨਾਂ ਨੇ ਬੰਦੇ ਹੈ ਨਹੀਂ ਵੀ ਸੀਵਰੇਜ ਚੋਂ ਹੀ ਗੰਦ ਕੱਢ ਦਈਏ, ਟਰੈਕਟਰ ਤਾਂ ਠੀਕ ਨਹੀਂ ਹੁੰਦਾ ਇਹਨਾਂ ਤੋਂ। ਮੈਨੂੰ ਨਹੀਂ ਲੱਗਦਾ ਸਰਕਾਰੀ ਹਸਪਤਾਲ। ਬੈਂਕ ਸ਼ਾਖਾ, ਏਟੀਐਮ, ਇਹ ਮੈਂ ਜ਼ੋਰ ਲਾ ਸਕਦਾ, ਮੈਂਬਰ ਆਫ ਪਾਰਲੀਮੈਂਟ ਹੈ, ਏਟੀਐਮ ਦਾ ਵੀ ਤੇ ਬੈਂਕ ਸ਼ਾਖਾ ਦਾ ਵੀ, ਇਹ ਆਪਾਂ ਕੰਮ ਕਰਾ ਸਕਦੇ ਹਾਂ। ਇਧਰਲੇ ਪਾਸੇ ਏਟੀਐਮ ਤੇ ਬੈਂਕ ਸ਼ਾਖਾ ਜਿਹੜੀ ਗੱਲ ਹੋ ਸਕਦੀ, ਇਹਦੇ ਤੇ ਮੈਂ ਏਜੀਐਮ ਬੈਂਕਾਂ ਨਾਲ ਜਾਂ ਫਾਈਨਾਂਸ ਮਿਨਿਸਟਰ ਜਿਹੜੀ ਦੇਸ਼ ਦੀ ਹੈ ਸਭ ਤੋਂ ਵੱਡੀ ਬੈਂਕ, ਉਹਦੇ ਥੱਲੇ ਹੁੰਦੀ ਹੈ ਬੀਜੇਪੀ ਸਰਕਾਰ ਦੀ, ਮੈਂ ਜਾ ਕੇ ਆਪਦੀ ਚਿੱਠੀ ਲਾ ਕੇ ਮਿਲੂੰਗਾ ਤੇ ਮੈਂ ਮੈਡਮ ਨੂੰ ਕਹਿ ਕੇ ਇੱਕ ਅੱਧੀ ਸ਼ਾਖਾ ਇੱਧਰ ਖੁਲਾ ਲੂੰਗਾ, ਇੱਕ ਅੱਧਾ ਦੋ ਏਟੀਐਮ ਖੁਲਾ ਲੂੰਗਾ ਵੀ ਸਰਕਾਰੀ ਬੈਂਕ ਦੇ, ਇਹ ਮੈਂ ਕਰਾ ਸਕਦਾ। ਲਾਇਬ੍ਰੇਰੀ ਦੀ ਮੰਗ ਮੈਂ ਬਣਾ ਸਕਦਾ, ਲਾਇਬ੍ਰੇਰੀ ਦੀ ਬਣ ਸਕਦੀ ਹੈ, ਪਰ ਹੁਣ ਅਗਲੀ ਗੱਲ ਲਾਇਬ੍ਰੇਰੀ ਦੀ ਪਹਿਲਾਂ ਸੁਣ ਲਓ ਧਿਆਨ ਨਾਲ। ਲਾਇਬ੍ਰੇਰੀ ਚਲਾਊਗਾ ਕੌਣ? ਜਿੰਨੀਆਂ ਲਾਇਬ੍ਰੇਰੀਆਂ ਇਹ ਬਣਾਈਆਂ ਉਹ ਸਾਰੀਆਂ ਦੀਆਂ ਕਿਤਾਬਾਂ ਲੋਕ ਘਰੇ ਲੈ ਜਾਂਦੇ ਆ, ਕਿਉਂਕਿ ਬੰਦਾ ਤਾਂ ਉੱਥੇ ਸਰਕਾਰ ਲਾਉਂਦੀ ਨਹੀਂ ਲਾਇਬ੍ਰੇਰੀ ਤੇ, ਜਾਂ ਤਾਂ ਸਰਕਾਰੀ ਬੰਦਾ ਹੋਵੇ ਸੁਬਾਹ।
ਸਾਂਝੀ ਸੋਚ ਟੀਵੀ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ।